11 ਤੋਂ 12 ਲਾਏ ਗਏ ਆ। ਐਸਡੀਐਮ ਸਾਹਿਬ ਨੂੰ ਪਹਿਲਾਂ ਵੀ ਅਸੀਂ ਬੇਨਤੀ ਕੀਤੀ ਸੀ ਕਿ ਖਖਰਾਣੇ ਪਿੰਡ ਦੇ ਵਿੱਚ ਚਿੱਪ ਵਾਲਾ ਮੀਟਰ ਨਾ ਤਾਂ ਅਸੀਂ ਅੱਜ ਲੱਗਣ ਦਈਏ ਕਿਰਤੀ ਕਿਸਾਨ ਯੂਨੀਅਨ ਵੱਲੋਂ ਤੇ ਨਾ ਕੱਲ੍ਹ ਲੱਗਣ ਦਈਏ, ਕਿਉਂਕਿ ਇਹ ਕਿਰਤੀ ਕਿਸਾਨ ਯੂਨੀਅਨ ਵੱਲੋਂ ਐਲਾਨ ਨਹੀਂ ਕੀਤਾ ਕਿ ਪੰਜਾਬ ਦੇ ਵਿੱਚ ਚਿੱਪ ਵਾਲੇ ਮੀਟਰ ਨਹੀਂ ਲੱਗਣ ਦੇਣੇ। ਇਹ ਕਿਸਾਨ ਸੰਯੁਕਤ ਮੋਰਚੇ ਦਾ ਐਲਾਨ ਆ। ਕਿਸਾਨ ਸੰਯੁਕਤ ਮੋਰਚੇ ਨੇ ਇਹ ਕਾਲ ਦਿੱਤੀ ਹੋਈ ਆ ਕਿ ਪੂਰੇ ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਚਿੱਪ ਵਾਲੇ ਮੀਟਰ ਆ ਜਿਹੜੇ ਨਹੀਂ ਲੱਗਣ ਦਿੱਤੇ ਜਾਣਗੇ, ਕਿਉਂਕਿ ਇਹਨਾਂ ਦੇ ਵਿੱਚ ਚਿੱਪ ਦਾ ਮਤਲਬ ਸਿਮ ਆ, ਏਅਰਟੈਲ ਦੀ ਸਿਮ ਆ ਜਿਹੜੀ ਇਹਨਾਂ ਦੇ ਵਿੱਚ ਪਿੱਛੋਂ ਹੀ ਪਾ ਕੇ ਆਉਂਦੀ ਆ। ਜਦੋਂ ਇੱਕ ਪਿੰਡ ਦੇ ਵਿੱਚ 50 ਤੋਂ 55% ਮੀਟਰ ਲੱਗ ਗਏ, ਉਦੋਂ ਇਹਨਾਂ ਮੀਟਰਾਂ ਦੇ ਉੱਤੇ ਆ ਜਿਹੜਾ ਬਿੱਲ ਸਾਨੂੰ ਆਉਣਾ ਕਿਵੇਂ ਸ਼ੁਰੂ ਹੋਣਾ, ਜਿਵੇਂ ਅਸੀਂ ਮੋਬਾਈਲ ਦਾ ਰੀਚਾਰਜ ਕਰਾਉਣੇ ਆ, ਰਾਤ ਨੂੰ 12 ਵਜੇ ਫੋਨ ਮੁੱਕ ਜਾਂਦਾ, ਰੀਚਾਰਜ ਮੁੱਕ ਜਾਂਦਾ ਤੇ ਅਗਲੇ ਦਿਨ ਰੀਚਾਰਜ ਕਰਾ ਲੈਂਦੇ ਆ। ਪਰ ਇਹ ਉਦੋਂ ਵੀ ਘਾਤਕ ਆ। ਇਹ ਘਾਤਕ ਕਿਉਂ ਆ? ਇਹ ਰਾਤ ਨੂੰ ਤੁਸੀਂ ਰੋਟੀ ਦੀ ਬੁਰਕੀ ਤੁਹਾਡੇ ਮੂੰਹ ਦੇ ਵਿੱਚ ਹੋਈ ਤੇ ਪੈਸੇ ਮੁੱਕ ਗਏ ਤੇ ਉਸੇ ਟਾਈਮ ਬੱਤੀ ਆ ਜਿਹੜੀ ਤੁਹਾਡੀ ਗੁੱਲ ਹੋ ਜਾਣੀ ਆ। ਇਹ ਨਹੀਂ ਹੈਗਾ ਰੀਚਾਰਜ ਨਾ ਕਰਾਓਗੇ ਤੇ ਤੁਹਾਨੂੰ ਫੋਨ ਆਉਂਦਾ ਰਹੂਗਾ ਜਾਂ ਤੜਕੇ ਤੱਕ ਤੁਹਾਡਾ ਚੱਲ ਜੂਗਾ। ਇਹਦੇ ਵਿੱਚ ਇਹ ਨਹੀਂ ਹੈ। ਇਹਦੇ ਵਿੱਚ ਤਾਂ ਜਦੋਂ ਪੈਸੇ ਮੁੱਕ ਗਏ, ਨਾਲ ਦੀ ਨਾਲ ਬਿਜਲੀ ਤੁਹਾਡੀ ਗੁੱਲ ਤੇ ਤੁਹਾਡੀ ਬੁਰਕੀ ਆ ਜਿਹੜੀ ਹਨੇਰੇ ਦੇ ਵਿੱਚ, ਚਾਹੇ ਉਹਨੂੰ ਗਾਂਹ ਕਰ ਲਿਓ, ਚਾਹੇ ਪਿਛਾਂਹ ਕਰ ਲਿਓ। ਮੈਂ ਆਪਦੇ ਭਰਾ ਨੂੰ ਕਹਿੰਦਾ ਮੀਟਰ ਦਿਖਾ ਦੇ। ਇਹ ਮੀਟਰ ਆ ਜਿਹੜੇ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਲਾਹੁਣ ਲੱਗੇ ਆ। ਇੱਕ ਇਹਦੇ ਵਿੱਚ ਵੱਡੀ ਪ੍ਰੋਬਲਮ ਹੋਰ ਆ, ਸਾਡੇ ਲੋਕ, ਆਹ ਲਾਲ ਲਾਈਟ ਜਗਦੀ, ਨੇੜੇ ਕਰਕੇ ਦਿਖਾਈਂ, ਆਹ ਲਾਲ ਲਾਈਟ ਜਗਦੀ ਇਹਦੇ ਵਿੱਚ। ਸਾਡੇ ਲੋਕ ਇਸ ਲਾਈਟ ਨੂੰ ਸਮਝਦੇ ਆ ਕਿ ਇਹ ਲਾਈਟ ਬਹੁਤ ਛੋਟੀ ਹੈ, ਕਿੰਨੀ ਕੁ ਯੂਨਿਟ ਖਾਂਦੀ ਆ। ਇਹ 24 ਘੰਟਿਆਂ ਦੀਆਂ 3 ਯੂਨਿਟਾਂ ਖਾਂਦੀ ਇਹ ਕੱਲੀ ਇਹ ਜਿਹੜੀ ਆ, ਤੇ ਇਹ ਕਰੋੜਾਂ ਰੁਪਈਏ ਦਾ ਬਜਟ ਆ ਜਿਹੜਾ ਬਿਜਲੀ ਵਾਲਿਆਂ ਨੂੰ ਇਹਦਾ ਮੁਨਾਫਾ ਜਾਂਦਾ। ਸੋ ਇਸ ਕਰਕੇ ਅਸੀਂ ਖਖਰਾਣੇ ਪਿੰਡ ਦੇ ਵਿੱਚ ਚਿੱਪ ਵਾਲਾ ਮੀਟਰ ਆ ਜਿਹੜਾ ਨਾ ਅੱਜ ਲੱਗਣ ਦਈਏ, ਨਾ ਕੱਲ੍ਹ ਲੱਗਣ ਦਈਏ। ਸੋ ਅਸੀਂ ਅੱਜ ਹੁਣ ਇਹ ਕਿਰਤੀ ਕਿਸਾਨ ਯੂਨੀਅਨ ਵੱਲੋਂ ਸਾਰੇ ਮੀਟਰ ਆ ਜਿਹੜੇ ਲਾਹੁਣੇ ਆ। ਕੱਟੀ ਗਈ ਲਾਈਟ?
ਨਹੀਂ ਕੱਟੀ ਗਈ।
ਆ ਕੱਟੀ ਗਈ ਆ, ਵੇਖ ਲਓ, ਕੱਟੀ ਗਈ ਲਾਈਟ ਤੋਂ ਵੀ ਇਹਦੀ ਬੱਤੀ ਜਗਦੀ ਆ। ਮੀਟਰ ਲਾਹ ਕੇ ਪਾਸੇ ਰੱਖ ਦੇਣਾ, ਫੇਰ ਵੀ ਇਹਦੀ ਬੱਤੀ ਜਗਦੀ, ਐਡਾ ਇਹ ਘਾਤਕ ਆ।
ਕੱਟੀ ਵੇਖ ਆਓ।
ਬੰਦ ਕਰ ਦਿਆਂ।
ਗਈ ਲਾਈਟ, ਆ ਵੇਖੋ ਲਾਈਟ ਗਈ ਆ ਨਾ, ਲਾਈਟ ਗਈ ਆ, ਵੇਖਣ ਵਾਲੀ ਚੀਜ਼ ਆ। ਆ ਵੇਖ ਲਓ, ਆ ਵੇਖੋ, ਹਜੇ ਵੀ ਬੱਤੀ ਜਗੀ ਜਾਂਦੀ ਆ, ਸੁੱਚ ਕੱਟੀ ਗਈ ਇਹ, ਆਹ ਹੁਣ ਜਾ ਕੇ ਬੁਝੀ ਆ ਕਿੰਨੇ ਟਾਈਮ ਬਾਅਦ। ਇਹ ਬਹੁਤ ਘਾਤਕ ਚੀਜ਼ ਆ। ਸੋ ਇਸ ਕਰਕੇ ਸਾਨੂੰ ਸਾਰੇ ਪੰਜਾਬ ਦੇ ਲੋਕਾਂ ਨੂੰ ਇਸ ਚੀਜ਼ ਤੇ ਆਵਾਜ਼ ਬੁਲੰਦ ਕਰਨੀ ਚਾਹੀਦੀ ਆ। ਤੇ ਅਸੀਂ ਬਿਜਲੀ ਘਰ ਡਗਰੂ ਤੇ ਐਸਡੀਓ ਸਾਹਿਬ ਨੂੰ ਇਹ ਬੇਨਤੀ ਕਰਦੇ ਕਿਰਤੀ ਕਿਸਾਨ ਯੂਨੀਅਨ ਵੱਲੋਂ ਕਿ ਖਖਰਾਣੇ ਪਿੰਡ ਦੇ ਵਿੱਚ ਅਸੀਂ ਮੀਟਰ ਨਾ ਅੱਜ ਲੱਗਣ ਦਈਏ, ਨਾ ਕੱਲ੍ਹ ਲੱਗਣ ਦਈਏ। ਜਿਹੜਾ ਵੀ ਮੀਟਰ ਲਾਹੋਂਗੇ, ਉਹ ਲਾਹ ਕੇ ਅਸੀਂ ਦੁਬਾਰਾ ਤੁਹਾਡੇ ਬਿਜਲੀ ਘਰ ਦੇ ਵਿੱਚ ਫੇਰ ਜਮ੍ਹਾਂ ਕਰਾਂਗੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਕੁਲਦੀਪ ਖਖਰਾਣਾ ਪੇਜ ਨੂੰ ਲਾਈਕ ਸ਼ੇਅਰ ਕਰਿਓ। ਧੰਨਵਾਦ ਜੀ। ਮੈਂ ਕੁਲਦੀਪ ਖਖਰਾਣਾ। ਅੱਜ ਆ ਜਿਹੜੇ ਚਿੱਪ ਵਾਲੇ ਮੀਟਰ ਆ ਜਿਹੜੇ ਖਖਰਾਣੇ ਪਿੰਡ ਦੇ ਵਿੱਚੋਂ ਲਾਹੇ ਆ, ਤੇ ਹਜੇ ਕੁਛ ਲਾਹੁਣ ਵਾਲੇ ਬਾਕੀ ਵੀ ਪਏ ਆ, ਉਹ ਵੀ ਲਾਹਵਾਂਗੇ। ਅੱਜ ਟਾਈਮ ਘੱਟ ਸੀਗਾ, ਇਸ ਕਰਕੇ ਅੱਜ ਲਹੇ ਨਹੀਂ ਸਾਰੇ, ਤੇ ਜਿਹੜੇ ਰਹਿੰਦੇ ਆ ਉਹ ਵੀ ਲਾਹ ਦੇਣੇ ਆ ਇੱਕ ਅੱਧੇ ਦਿਨ 'ਚ। ਇੱਕ ਲੋਕਾਂ ਨੂੰ ਵਹਿਮ ਆ ਬਹੁਤ ਵੱਡਾ ਕਿ ਇਹਦੇ ਵਿੱਚ ਚਿੱਪ ਨਹੀਂ ਪੈਂਦੀ। ਉਹ ਚਿੱਪ ਤੁਹਾਨੂੰ Live ਦਿਖਾਉਣੇ ਆ।
ਚਿੱਪ ਦਿਖਾ ਰਹੇ ਹਾਂ।
ਅੱਜ ਤੋਂ ਸਾਲ ਪਹਿਲਾਂ ਇਹਦੇ ਵਿੱਚ ਚਿੱਪ ਸੀ ਤੇ ਪਰ ਸਾਲ ਹੋ ਗਿਆ ਸਾਨੂੰ ਚੈੱਕ ਕੀਤਿਆਂ ਨੂੰ, ਅੱਜ ਦਾ ਨਹੀਂ ਪਤਾ ਇਹਦੇ ਵਿੱਚ ਚਿੱਪ ਹੈ ਕਿ ਨਹੀਂ ਹੈ। ਪਰ ਕਈਆਂ ਬੰਦਿਆਂ ਦਾ ਇਹ ਕਹਿਣ ਦਾ ਹੈਗਾ ਭਾਵ ਵੀ ਇਹਦੇ ਵਿੱਚ ਚਿੱਪ ਹੈ ਨਹੀਂ ਗੀ। ਪਰ ਅਸੀਂ ਆ ਜਿਹੜੀ ਉਹ ਚਿੱਪ ਦੀ ਸ਼ੰਕਾ ਲੋਕਾਂ ਨੂੰ ਕੱਢ ਕੇ ਦੱਸਣੀ ਆ ਵੀ ਹਾਂ, ਇਹਦੇ ਵਿੱਚ ਚਿੱਪ ਹੈ ਜਾਂ ਨਹੀਂ, ਕਿਉਂਕਿ ਏਅਰਟੈਲ ਦੀ ਸਿਮ ਆ ਜਿਹੜੀ ਪਿਛਲੇ ਸਾਲ ਸਰਕਾਰੀ ਹਸਪਤਾਲ ਡੰਗਰਾਂ ਵਾਲੇ ਖਖਰਾਣਾ ਦੇ ਵਿੱਚੋਂ ਅਸੀਂ ਮੀਟਰ ਲਾਹੇ ਸੀ ਤੇ ਉੱਥੇ Live ਤਸਵੀਰ ਦਿਖਾਈ ਸੀ, ਚਿੱਪ ਆ ਜਿਹੜੀ ਇਹਦੇ ਵਿੱਚ ਸੀਗੀ। ਪਰ ਹੁਣ ਕਈ ਬੰਦੇ ਇਹ ਸ਼ੰਕਾ ਕਰ ਰਹੇ ਆ ਕਿ ਹੁਣ ਇਹਦੇ ਵਿੱਚ ਸਿਮ ਨਹੀਂ ਆਉਂਦੀ, ਬਿਨਾਂ ਸਿਮ ਤੋਂ ਆਉਂਦਾ। ਪਰ ਸਾਨੂੰ ਇਹ ਸਰਕਾਰ ਤੇ ਭੋਰਾ ਵੀ ਭਰੋਸਾ ਨਹੀਂ, ਕਿਉਂਕਿ ਜਿੰਨ
ਇਹਦੇ ਵਿੱਚ ਫਸ ਗਿਆ ਪਲਾਸਟਿਕ ਦੇ, ਹੋਰ ਖੋਲ੍ਹ ਲਾ।
ਸਮੱਸਿਆ ਸਾਨੂੰ ਇਕੱਲੀ ਸਿਮ ਦੀ ਆ। Live ਤੁਹਾਨੂੰ ਕੁਲਦੀਪ ਖਖਰਾਣਾ ਪੇਜ ਤੇ ਆਪਾਂ ਦਿਖਾ ਰਹੇ ਆ ਕਿ ਕਿਵੇਂ ਇਹਦੇ ਵਿੱਚ ਸਿਮ ਹੈ ਜਾਂ ਨਹੀਂ ਹੈ। ਪਹਿਲਾਂ ਤਾਂ ਇਹਦੇ ਵਿੱਚ ਸਿਮ ਸੀ, ਪਰ ਹੁਣ ਕੁਝ ਲੋਕਾਂ ਦਾ ਇਹ ਆ ਕਿ ਇਹਦੇ ਵਿੱਚ ਸਿਮ ਆ ਜਿਹੜੀ ਨਹੀਂ ਹੈ। ਪਰ ਅਸੀਂ ਆ ਜਿਹੜਾ ਤੁਹਾਨੂੰ ਦਿਖਾਉਣੇ ਆ ਕਿ ਇਹ ਆ ਹੁਣੇ ਮੀਟਰਾਂ ਦੇ ਵਿੱਚ ਆ Live ਤਸਵੀਰ ਦੇ ਵਿੱਚ ਤੁਹਾਨੂੰ ਸਿਮ ਆ ਜਿਹੜੀ ਦਿਖਾਈ ਆ ਕਿ ਇਹਦੇ ਵਿੱਚ ਸਿਮ ਆ ਜਿਹੜੀ ਹੈਗੀ ਆ, ਇਹ ਮੋਬਾਈਲ ਵਾਂਗੂ ਰੀਚਾਰਜ ਹੋਣੇ ਆ।
ਨਿਕਲ ਤਾਂ ਗਿਆ ਯਾਰ।
ਦੇਖੋ, ਆ ਪੈ ਗਈ ਸਿਮ ਇਹਦੇ, ਇਹ ਆ ਲਓ, ਆ ਸਿਮ ਪੈ ਗਈ ਆ, ਇੱਥੇ ਸਿਮ ਪੈ ਗਈ ਇਹਦੇ ਤੇ ਆ ਇੱਥੋਂ ਇਹਦੇ ਸਿਮ ਨਿਕਲਦੀ ਆ। ਆ ਲਓ, ਜਿਹੜੇ ਜਿਹੜੇ ਭਰਾਵਾਂ ਨੂੰ ਹਜੇ ਵੀ ਵਹਿਮ ਆ, ਮੇਰੇ ਨਾਲ ਇੱਕ ਦੋ ਬੰਦਿਆਂ ਨੇ ਇਸ ਚੀਜ਼ ਤੇ ਜਦਾਈ ਕੀਤੀ ਕਿ ਸਿਮ ਇਹਦੇ ਵਿੱਚ ਪੈਂਦੀ ਨਹੀਂ, ਚਿੱਪ ਇਹਦੇ ਵਿੱਚ ਹੈ ਨਹੀਂ। ਪਰ ਤਾਂ ਹੀ Live ਵੀਡੀਓ ਬਣਾਉਣ ਦਾ ਕਾਰਨ ਆ ਕਿ ਭਰਾਵੋ, ਤੁਸੀਂ ਸਰਕਾਰ ਦੇ ਜੰਜਾਲ ਦੇ ਵਿੱਚ ਨਾ ਫਸੋ। ਬਿਲਕੁਲ ਸਿੰਮਾਂ ਪਾ ਕੇ ਜਿਹੜੀਆਂ ਏਅਰਟੈਲ ਦੀਆਂ ਮੀਟਰਾਂ ਦੇ ਵਿੱਚ ਦਿੱਤੀਆਂ ਜਾ ਰਹੀਆਂ ਤੇ ਇਹ ਤੁਹਾਨੂੰ ਘੁਣ ਵਾਂਗੂ ਖਾ ਜਾਣਾ ਜਿੱਦਣ ਇਹ ਚਾਲੂ ਕਰਤਾ। ਸੋ ਇਹ ਦੇਖੋ, ਹੁਣ ਆਪਾਂ ਫਿੱਟ ਕਰਨ ਲੱਗੇ ਆ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਕੁਲਦੀਪ ਖਖਰਾਣਾ ਪੇਜ ਨੂੰ ਲਾਈਕ ਸ਼ੇਅਰ ਕਰਿਓ। ਧੰਨਵਾਦ ਜੀ।